ਆਪਣਾ ਨਾਮ ਡੈਜ਼ੀਗਨੇਸ਼ਨ ਦੱਸ ਕੇ ਤੇ ਨਵਾਂ ਸਾਲ ਆ ਰਿਹਾ ਤੇ ਕੀ ਕਹਿਣਾ?
ਮੈਂ ਏਐਸਆਈ ਜਗਬੀਰ ਸਿੰਘ, ਇੰਚਾਰਜ ਵਿਜੇ ਨਗਰ, ਸਮੂਹ ਸਟਾਫ ਵੱਲੋਂ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਇਲਾਕਾ ਨਿਵਾਸੀਆਂ ਤੇ ਬੱਚਿਆਂ ਨੂੰ ਬੇਨਤੀ ਕਰਦਾ ਹਾਂ ਕਿ ਚਾਈਨਾ ਡੋਰ ਵਰਤਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ। ਮੇਰੇ ਵੱਲੋਂ ਤੇ ਮੇਰੇ ਸਮੂਹ ਸਟਾਫ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਸਰ, ਇੱਕ ਸਰਦੀ ਬਹੁਤ ਹੈਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰਦੀ ਬਹੁਤ ਹੈ ਜੀ, ਆਪਣੇ ਬਜ਼ੁਰਗਾਂ ਨੂੰ ਤੇ ਆਪਣੇ ਬੱਚਿਆਂ ਨੂੰ ਗਰਮ ਕੱਪੜਿਆਂ ਵਰਤ ਕੇ ਉਹਨਾਂ ਨੂੰ ਸਰਦੀ ਤੋਂ ਬਚਾਇਆ ਜਾਵੇ। ਮੇਰੇ ਵੱਲੋਂ ਅਤੇ ਮੇਰੇ ਸਟਾਫ ਵੱਲੋਂ 2024 ਦੇ ਆਗਮਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।